ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਇੱਕ ਬਹੁਤ ਹੀ ਵਧੀਆ ਤੇ ਜ਼ਬਰਦਸਤ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨਾ, ਜਿਹਦਾ ਆਪਾਂ ਨੂੰ ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਮਿਲਿਆ ਹੈ। ਜਿਵੇਂ ਅਕਸਰ ਹੀ ਆਪਣੇ ਕਿਸਾਨ ਵੀਰਾਂ ਨੇ ਘਰ ਦੇ ਵਿੱਚ ਪਸ਼ੂ ਰੱਖੇ ਹੁੰਦੇ ਆ, ਚਾਹੇ ਆਪਾਂ ਗਾਵਾਂ ਰੱਖੀਆਂ, ਚਾਹੇ ਮੱਝਾਂ ਰੱਖੀਆਂ, ਅਤੇ ਸਭ ਤੋਂ ਵੱਡੀ ਦਿੱਕਤ ਕਿਸ ਕੀ ਕਿਸਾਨ ਵੀਰਾਂ ਨੂੰ ਆਉਂਦੀ ਆ, ਜਾਂ ਤਾਂ ਜਦੋਂ ਆਪਣਾ ਪਸ਼ੂ ਸੂੰਦਾ ਹੈ, ਸੂਣ ਤੋਂ ਬਾਅਦ ਆਪਣੇ ਜਿਹੜੇ ਪਸ਼ੂ ਆ ਉਹਦੇ ਥਣ ਦੇ ਵਿੱਚੋਂ ਜਿਹੜਾ ਦੁੱਧ ਹੈ ਕਈ ਥਣਾਂ ਦੇ ਵਿੱਚੋਂ ਘੱਟ ਹੋ ਜਾਂਦਾ, ਯਾਨੀ ਕਿ ਇੱਕੋ ਜਿਹੀਆਂ ਧਾਰਾਂ ਬਰਾਬਰ ਥਣਾਂ 'ਚੋਂ ਨਹੀਂ ਨਿਕਲਦੀਆਂ। ਵੈਸੇ ਤਾਂ ਜਿਹੜੇ ਜ਼ਿਆਦਾਤਰ ਪਸ਼ੂਆਂ ਦੇ ਹੁੰਦਾ ਕਿ ਪਿਛਲੇ ਥਣਾਂ 'ਚ ਦੁੱਧ ਜ਼ਿਆਦਾ ਹੁੰਦਾ ਅਤੇ ਅਗਲੇ ਥਣਾਂ 'ਚ ਦੁੱਧ ਘੱਟ ਹੁੰਦਾ, ਪਰ ਕਈ ਵਾਰ ਆਪਣੇ ਚੌਂ ਥਣਾਂ ਦੇ ਵਿੱਚੋਂ ਬਰਾਬਰ ਦੁੱਧ ਨਹੀਂ ਨਿਕਲਦਾ, ਜਾਂ ਆਪਣੇ ਜਿਹੜੀ ਧਾਰ ਚੁਆਈ ਕਰੜੀ ਹੁੰਦੀ ਪਸ਼ੂ ਦੀ, ਜਾਂ ਫਿਰ ਥਣ ਦੇ ਵਿੱਚ ਛਿੱਦੀ ਆਉਣੀ। ਤਾਂ ਸਭ ਤੋਂ ਵੱਡੀ ਦਿੱਕਤ ਆਉਂਦੀ ਜਿਹੜਾ ਫੁਹਾਰਾ ਹੁੰਦਾ, ਕਿ ਜਦੋਂ ਆਪਾਂ ਪਸ਼ੂ ਨੂੰ ਚੋਂਦੇ ਤਾਂ ਅੱਧਾ ਦੁੱਧ ਦੁੱਧ ਜਿਹੜਾ ਹੁੰਦਾ ਆਪਣੇ ਜਾਂ ਤਾਂ ਕੱਪੜਿਆਂ 'ਤੇ ਪਈ ਜਾਊਗਾ ਜਾਂ ਫਿਰ ਥੱਲੇ ਬਾਲਟੀ 'ਚੋਂ ਡੁੱਲੀ ਜਾਊਗਾ। ਇਹ ਜਿਹੜੀਆਂ ਕੋਈ ਵੀ ਇੱਦਾਂ ਦੀ ਦਿੱਕਤ ਆ, ਇਹ ਜਿਹੜਾ ਫਾਰਮੂਲਾ ਤੁਸੀਂ ਵਰਤੋਗੇ ਤਾਂ ਸਾਰੀਆਂ ਦਿੱਕਤਾਂ ਦੇ ਇੱਕੋ ਫਾਰਮੂਲਾ ਕੰਮ ਕਰਦਾ। ਬਹੁਤ ਹੀ ਜ਼ਿਆਦਾ ਸ਼ਾਨਦਾਰ ਇਹਦੇ ਰਿਜ਼ਲਟ, ਕਿਉਂਕਿ ਇਹ ਆਪਾਂ ਵਰਤਿਆ ਤੇ ਇਸ ਲਈ ਆਪਾਂ ਸੋਚਿਆ ਵੀ ਕਿਸਾਨ ਵੀਰਾਂ ਨਾਲ ਇਹ ਫਾਰਮੂਲਾ ਸ਼ੇਅਰ ਕਰ ਦਿੱਤਾ ਜਾਵੇ। ਸੋ ਇਹਦੇ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਦੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿੱਤਾ ਕਿ ਹਰ ਇੱਕ ਕਿਸਾਨ ਵੀਰ ਤੱਕ ਪਹੁੰਚ ਜੇ, ਤਾਂ ਕਿਸੇ ਕਿਸਾਨ ਵੀਰ ਦਾ ਪਸ਼ੂ ਥਣ ਖੁਣੋਂ ਖਰਾਬ ਨਾ ਹੋਵੇ। ਕਈ ਵਾਰ ਇੱਦਾਂ ਦੀ ਦਿੱਕਤ ਹੋ ਜਾਏ ਤਾਂ ਆਪਾਂ ਨੂੰ ਕਈ ਵਾਰ ਪਸ਼ੂ ਜਿਹੜਾ ਸਸਤੇ ਰੇਟ ਹੋਰ ਦੇਣਾ ਪੈਂਦਾ, ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਹੁਣ ਕਿਸਾਨੋ ਤੁਸੀਂ ਫਾਰਮੂਲਾ ਨੋਟ ਕਰ ਸਕਦੇ। ਇਹ ਕਿਸਾਨੋ ਇੱਥੇ ਇੱਕ ਆਪਾਂ ਗੱਲ ਨੋਟ ਕਰ ਦਈਏ ਕਿ ਜਿਵੇਂ ਕਈ ਵਾਰ ਹੁੰਦਾ ਕਿ ਆਪਣਾ ਜਿਹੜਾ ਪਸ਼ੂ, ਜੇਕਰ ਤੁਹਾਡਾ ਪਸ਼ੂ ਸੂਣ ਵਾਲਾ, ਤਾਂ ਜਦੋਂ ਪਸ਼ੂ ਦੇ ਵਿੱਚ ਮਹੀਨਾ ਜਾਂ ਡੇਢ ਮਹੀਨਾ ਸੂਣ ਦੇ ਵਿੱਚ ਰਹਿ ਜਾਂਦਾ, ਤਾਂ ਉਦੋਂ ਤੁਸੀਂ ਇਹ ਜੇਕਰ ਫਾਰਮੂਲਾ ਵਰਤੋਗੇ ਤੇ ਉਦੋਂ ਜੇ ਫਾਰਮੂਲਾ ਵਰਤਣਾ, ਕਈ ਵਾਰ ਆਪਣੇ ਜਿਹੜੇ ਪਸ਼ੂ ਦੇ ਥਣ ਦੇ ਵਿੱਚ ਨਾੜ ਉਤਰ ਆਉਂਦੀ ਹੈ, ਜਿਹਦੇ ਕਰਕੇ ਥਣ ਜਿਹੜਾ ਖਰਾਬ ਹੋ ਜਾਂਦਾ, ਥਣ ਬੰਦ ਹੋ ਜਾਂਦਾ। ਤੇ ਉਹ ਤੋਂ ਬਚਣਾ ਤਾਂ ਤੁਸੀਂ ਇਹ ਫਾਰਮੂਲਾ ਆਪਣੇ ਜਦੋਂ ਪਸ਼ੂ ਸੂਣ ਵਾਲਾ ਹੁੰਦਾ, ਮਹੀਨਾ ਜਾਂ ਡੇਢ ਮਹੀਨਾ ਰਹਿੰਦਾ ਹੁੰਦਾ, ਤਾਂ ਉਦੋਂ ਇਹ ਫਾਰਮੂਲਾ ਵਰਤੋਗੇ ਤਾਂ ਆਪਾਂ ਨੂੰ ਕੋਈ ਵੀ ਅੱਗੇ ਜਾ ਕੇ ਜਿਹੜੇ ਥਣ ਦੀ ਦਿੱਕਤ ਆ ਬਹੁਤ ਘੱਟ ਆਉਂਦੀ ਆ। ਪਹਿਲੀ ਗੱਲ ਤਾਂ ਆਊਗੀ ਨਾ, ਅਤੇ ਇਹ ਫਾਰਮੂਲਾ ਇੰਨਾ ਜ਼ਬਰਦਸਤ ਹੈ, ਆਪਾਂ ਦੋਨਾਂ ਤਰੀਕਿਆਂ ਨਾਲ ਵਰਤਿਆ ਆ। ਪਰ ਜੇਕਰ ਤੁਹਾਡਾ ਪਸ਼ੂ ਹੁਣ ਸੂ ਗਿਆ ਹੈ, ਤਾਂ ਫਿਰ ਵੀ ਤੁਸੀਂ ਇਹ ਫਾਰਮੂਲਾ ਦੋਨਾਂ ਤਰੀਕਿਆਂ ਨਾਲ ਵਰਤ ਸਕਦੇ। ਆਪਾਂ ਸੂਣ ਵਾਲੇ ਪਸ਼ੂ 'ਤੇ ਵਰਤ ਸਕਦੇ ਹਾਂ ਅਤੇ ਜਿਹੜਾ ਸੂ ਪਿਆ ਪਸ਼ੂ ਉਹਦੇ ਵੀ ਜੇਕਰ ਦਿੱਕਤ ਹੈ ਤਾਂ ਉੱਥੇ ਵੀ ਇਹ ਪਸ਼ੂ ਜਿਹੜਾ ਫਾਰਮੂਲਾ ਬਹੁਤ ਹੀ ਵਧੀਆ ਕਾਰਗਰ ਅਤੇ ਕਾਮਯਾਬ ਆ। ਹੁਣ ਤੁਸੀਂ ਕਿਸਾਨ ਵੀਰੋ ਫਾਰਮੂਲਾ ਨੋਟ ਕਰ ਸਕਦੇ ਜੀ। ਪਹਿਲੇ ਨੰਬਰ ਤੁਸੀਂ ਲੈਣੀ ਸੌ ਗ੍ਰਾਮ ਜਿਹੜੀ ਕਾਲੀ ਮਿਰਚ, ਸੌ ਗ੍ਰਾਮ ਹੀ ਲੈਣੀ ਕਾਲੀ ਜੀਰੀ ਅਤੇ ਤੀਹ ਤੋਂ ਚਾਲੀ ਗ੍ਰਾਮ ਤੁਸੀਂ ਲੈਣਾ ਨਿੰਬੂ ਦਾ ਸਾਦਾ। ਇਹ ਤਿੰਨੇ ਚੀਜ਼ਾਂ ਲੈ ਕੇ ਤੁਸੀਂ ਪੰਸਾਰੀ ਤੋਂ ਕਿਸਾਨ ਵੀਰੋ ਆਸਾਨੀ ਨਾਲ ਮਿਲ ਜਾਂਦੀਆਂ। ਜੇ ਤਾਂ ਤੁਸੀਂ ਸਾਬਤ ਲੈ ਕੇ ਆਓ, ਉਹਦੇ 'ਤੇ ਘਰੇ ਗ੍ਰਾਈਂਡ ਕਰ ਲਿਓ, ਅਤੇ ਕਈ ਵਾਰ ਆਪਾਂ ਨੂੰ ਪੰਸਾਰੀ ਦੇ ਉੱਪਰ ਜਿਹੜੀਆਂ ਇਹ ਪੀਸੀਆਂ ਮਿਲ ਜਾਂਦੀਆਂ, ਤਾਂ ਆਪਾਂ ਪੀਸੀ ਚੀਜ਼ ਵੀ ਲੈ ਕੇ ਤਿੰਨਾਂ ਨੂੰ ਮਿਕਸ ਕਰਕੇ, ਅਤੇ ਚੌਥੇ ਨੰਬਰ 'ਤੇ ਇਹਦੇ ਨਾਲ ਆਪਾਂ ਲੈਣਾ ਦੋ ਸੌ ਗ੍ਰਾਮ ਦੇਸੀ ਘਿਓ।
ਹੋਣਾ ਚਾਹੀਦਾ ਦੇਸੀ ਘਿਓ, ਆਪਾਂ ਚਾਹੇ ਆਪਣੇ ਘਰਾਂ 'ਚ ਵੀ ਵੈਸੇ ਹੁੰਦਾ ਹੀ ਆ, ਅਤੇ ਜੇਕਰ ਨਹੀਂ ਘਰ ਦੇ ਵਿੱਚ ਹੁੰਦਾ ਤਾਂ ਆਪਾਂ ਸ਼ਹਿਰੋਂ ਲਿਆ ਕੇ ਕਿਸੇ ਚੰਗੀ ਕੰਪਨੀ ਦਾ ਜਿਹੜਾ ਦੋ ਸੌ ਗ੍ਰਾਮ ਘਿਓ ਲੈਣਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਗ੍ਰੈਂਡ ਕਰਕੇ ਤਾਂ ਤੁਸੀਂ ਇਹਦੀਆਂ ਚਾਰ ਖੁਰਾਕਾਂ ਬਣਾ ਲੈਣੀਆਂ ਅਤੇ ਇੱਕ ਖੁਰਾਕ ਤੁਸੀਂ ਰੋਜ਼ ਦੇਣੀ ਆ। ਜਦੋਂ ਆਪਣਾ ਪਸ਼ੂ ਘੰਟਾ ਪਹਿਲਾਂ ਪੱਠੇ ਖਾਧੇ ਹੋਣ, ਜਾਂ ਫਿਰ ਆਪਾਂ ਰਾਤ ਨੂੰ ਦੇ ਸਕਦੇ ਜਾਂ ਦੁਪਹਿਰ ਵੇਲੇ ਜਦੋਂ ਆਪਣੇ ਪਸ਼ੂ ਨੇ ਆਪਾਂ ਘੰਟਾ ਦੋ ਘੰਟਾ ਜਾਂ ਪੱਠੇ ਚਾਰਾ ਕੋਈ ਵੀ ਹਰਾ ਚਾਰਾ ਨਹੀਂ ਪਾਉਣਾ, ਉਸ ਸਮੇਂ ਦਿਓ, ਜਦੋਂ ਤੁਸੀਂ ਮਰਜ਼ੀ ਤੁਹਾਨੂੰ ਲੱਗੇ ਵਧੀਆ ਉਸ ਤਰੀਕੇ ਨਾਲ ਤੁਸੀਂ ਦੇ ਸਕਦੇ ਜੇ। ਇਹਦੀਆਂ ਚਾਰ ਖੁਰਾਕਾਂ, ਇੱਕ ਖੁਰਾਕ ਰੋਜ਼ ਦੀ ਦੇਣੀ ਆ। ਖੁਰਾਕ ਦੇਣ ਤੋਂ ਬਾਅਦ ਤੁਸੀਂ ਜਿਹੜਾ ਪੰਜਾਹ ਗ੍ਰਾਮ ਘਿਓ ਦੇਣਾ, ਕਿਸੇ ਤਰੀਕੇ ਵੀ ਤੁਸੀਂ ਪਸ਼ੂ ਦੇ ਅੰਦਰ ਘੱਲਣਾ ਕਿਸੇ ਤੁਸੀਂ ਦੇ ਸਕਦੇ ਜੇ। ਇੱਕ ਰੋਜ਼ ਦੀ ਖੁਰਾਕ ਆ ਅਤੇ ਸੌ ਪੰਜਾਹ ਗ੍ਰਾਮ ਘਿਓ, ਚਾਰ ਖੁਰਾਕਾਂ ਬਣੇ ਇਹਦੇ 'ਚ ਪੰਜਾਹ ਪੰਜਾਹ ਗ੍ਰਾਮ ਕਰਕੇ ਦੋ ਸੌ ਗ੍ਰਾਮ ਤੁਸੀਂ ਜਿਹੜਾ ਘਿਓ ਦੇ ਦੇਣਾ ਪਸ਼ੂ ਨੂੰ। ਇਹ ਕਿਸਾਨ ਵੀਰੋ, ਜੇਕਰ ਤੁਸੀਂ ਫਾਰਮੂਲਾ ਵਰਤੋਗੇ ਤਾਂ ਇਹ ਜਿਹੜੀਆਂ ਤੁਹਾਨੂੰ ਜਿਵੇਂ ਛਣ ਥਣ ਚੋਂ ਛਿੱਦੀ ਆਉਂਣਾ, ਥਣ ਦੇ ਜੋ ਧਾਰਾਂ ਘੱਟ ਅਤੇ ਥਣ ਦਾ ਫੁਹਾਰਾ ਪੈਣਾ ਅਤੇ ਇਹ ਜਿਹੜੇ ਪਸ਼ੂ ਦੀ ਚੁਆਈ ਕਰੜੀ, ਇਹ ਸਾਰੀਆਂ ਦਿੱਕਤਾਂ 'ਤੇ ਕੰਮ ਕਰਦਾ। ਜੇਕਰ ਸੂਣ ਵਾਲੇ ਪਸ਼ੂ ਨੂੰ ਦੇ ਦੋਗੇ ਤੁਸੀਂ ਮਹੀਨਾ ਡੇਢ ਮਹੀਨਾ ਪਹਿਲਾਂ, ਤਾਂ ਅੱਗੇ ਜਾ ਕੇ ਤੁਹਾਨੂੰ ਥਣਾਂ ਦੀ ਪ੍ਰੋਬਲਮ ਜਿਹੜੀ ਇਹ ਦੇਖਣ ਨੂੰ ਬਹੁਤ ਘੱਟ ਮਿਲੂਗੀ। ਪਹਿਲੀ ਗੱਲ ਤਾਂ ਮਿਲਦੀ ਨਹੀਂ। ਦੂਜੇ ਨੰਬਰ 'ਤੇ ਜੇਕਰ ਪਸ਼ੂ ਸੂ ਗਿਆ ਤਾਂ ਉਦੋਂ ਵੀ ਤੁਸੀਂ ਇਹ ਫਾਰਮੂਲਾ ਦੋਨਾਂ ਤਰੀਕਿਆਂ ਨਾਲ ਵਰਤ ਸਕਦੇ ਜੇ, ਮੱਝ ਹੋਵੇ ਚਾਹੇ ਗਾਂ, ਤੁਸੀਂ ਕਿਸੇ ਦੇ ਪਸ਼ੂ 'ਤੇ ਵੀ ਇਹ ਵਰਤ ਸਕਦੇ ਜੇ। ਸੋ ਜੇਕਰ ਫਿਰ ਵੀ ਕਿਸੇ ਚੀਜ਼ ਦੀ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਵੀਡੀਓ 'ਤੇ ਕਮੈਂਟ ਕਰਕੇ ਪੁੱਛ ਸਕਦੇ। ਇਹਦੇ ਨਾਲ ਕਿਸਾਨ ਵੀਰੋ ਜਿਹੜਾ ਫੁਹਾਰਾ ਪੈਂਦਾ ਉਹਦਾ ਇੱਕ ਹੋਰ ਸਸਤਾ ਤਰੀਕਾ ਹੈਗਾ ਕਿ ਤੁਸੀਂ ਕੀ ਲੈਣਾ, ਨਿੰਬੂ। ਨਿੰਬੂ ਤੁਸੀਂ ਲੈਣੇ, ਦੋ ਨਿੰਬੂ ਲੈਣੇ ਆ। ਇਹ ਤੁਸੀਂ ਚਾਰ ਤੋਂ ਛੇ ਡੰਗ, ਯਾਨੀ ਕਿ ਰੋਜ਼ ਦੇ ਦੋ ਨਿੰਬੂ ਤੁਸੀਂ ਆਪਣੀ ਜਿਹੜੀ ਆਪਾਂ ਰੋਟੀ ਪਕਾਉਂਦੇ ਆ, ਦੋ ਰੋਟੀਆਂ ਦੇ ਉੱਪਰ ਦੋ ਨਿੰਬੂ ਚੰਗੀ ਤਰ੍ਹਾਂ ਨਿਚੋੜ ਕੇ ਉਹਨਾਂ ਚੰਗੀ ਤਰ੍ਹਾਂ ਝੱਸ ਕੇ ਦੋਨਾਂ ਸਾਈਡਾਂ 'ਤੇ ਅਤੇ ਪਸ਼ੂ ਨੂੰ ਖਵਾ ਦੇਣੇ। ਇਹ ਤੁਸੀਂ ਰੋਜ਼ ਦੇ ਦੋ ਨਿੰਬੂ ਪੰਜ ਤੋਂ ਛੇ ਡੰਗ ਖਵਾਓਗੇ, ਜਿਹੜਾ ਫੁਹਾਰਾ ਆਪਣਾ ਪੈਂਦਾ ਜਦੋਂ ਆਪਾਂ ਚੋਂਦੇ ਹਾਂ, ਇੱਕ ਜਿਹੜੀ ਚੁਆਈ ਕਰੜੀ ਆ, ਛਿੱਦੀ ਆਉਂਣਾ, ਇਹਨਾਂ ਦਿੱਕਤਾਂ 'ਤੇ ਜਿਹੜਾ ਨਿੰਬੂ ਵੀ ਕੰਮ ਕਰਦਾ। ਇਹ ਇੱਕ ਆਪਣਾ ਘਰ ਦਾ ਅਤੇ ਬਿਲਕੁਲ ਸਸਤਾ ਫਾਰਮੂਲਾ, ਇਹ ਵੀ ਆਪਾਂ ਅਜਮਾਇਆ ਹੋਇਆ। ਇਹ ਦੋਨੋਂ ਤਰੀਕੇ ਜਿਹੜੇ ਹੈਗੇ ਬਹੁਤ ਹੀ ਕਾਰਗਰ ਅਤੇ ਵਧੀਆ ਹੈ। ਇਹਦੇ ਨਾਲ ਜਿਹੜੀਆਂ ਕਾਫੀ ਹੱਦ ਤੱਕ ਜਿਹੜੀਆਂ ਪਸ਼ੂਆਂ ਦੀਆਂ ਜਿਹੜੀਆਂ ਬਿਮਾਰੀਆਂ ਉਹ ਠੀਕ, ਥਣ ਦੀ ਬਿਮਾਰੀ ਜਿਹੜੀ ਠੀਕ ਹੋ ਜਾਂਦੀ ਆ। ਥਣ ਦਾ ਜਿਹੜਾ ਫੁਹਾਰਾ ਪੈਣਾ ਹੁੰਦਾ, ਅਸਲ ਦੇ ਵਿੱਚ ਥਣ ਦੇ ਵਿੱਚ ਮਾਸ ਵੱਧਦਾ, ਜਦੋਂ ਆਪਾਂ ਚੋਂਦੇ ਹਾਂ ਉਹ ਮਾਸ ਅੱਗੇ ਆ ਜਾਂਦਾ ਅਤੇ ਆਪਣੀ ਜਿਹੜੀ ਚੁਆਈ ਉਹ ਧਾਰ ਜਿਹੜੀ ਆ ਪਾੜ ਕੇ ਡਿੱਗਦੀ, ਜਾਂ ਫਿਰ ਬਾਲਟੀ 'ਚੋਂ ਬਾਹਰ ਡੁੱਲਦੀ, ਜਾਂ ਫਿਰ ਆਪਣੇ ਕੱਪੜਿਆਂ 'ਤੇ ਪਈ ਜਾਂਦੀ ਆ, ਉਹ ਥਣ ਦਾ ਮਾਸ ਵੱਧਦਾ ਹੁੰਦਾ। ਅਤੇ ਇਹ ਜਿਹੜਾ ਨਿੰਬੂ ਆਪਾਂ ਇੱਦਾਂ ਦੇਵਾਂਗੇ, ਉਹ ਜਿਹੜੀ ਬਿਮਾ ਆਪਣੀ ਅਤੇ ਪਸ਼ੂ ਦੇ ਥਣ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ ਉਹ ਵੀ ਠੀਕ ਹੋ ਜਾਂਦੀ ਆ। ਸੋ ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।